ਫਰੀਦਕੋਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਿਵਲ ਹਸਪਤਾਲ ਫਰੀਦਕੋਟ ਵਿੱਚ ਅੰਗਹੀਣਾਂ ਲਈ ਇੱਕ ਵਿਸ਼ੇਸ਼ ਕੈਂਪ ਦਾ ਆਯੋਜਨ ਕੀਤੇ ਜਾਣ ਦਾ ਪ੍ਰੋਗਰਾਮ ਸੀ, ਜੋ ਕਿ ਬਿਨਾਂ ਕਿਸੇ ਜਾਣਕਾਰੀ ਦੇ ਕੈਂਸਲ ਕਰ ਦਿੱਤਾ ਗਿਆ, ਜਿਸ ਦੇ ਚੱਲਦੇ ਜ਼ਿਲ੍ਹੇ ਭਰ ਤੋਂ ਕਈ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਪਹੁੰਚੇ ਅੰਗਹੀਣਾਂ ਵਿੱਚ ਕਾਫੀ ਰੋਸ ਪਾਇਆ ਗਿਆ। ਜਾਣਕਾਰੀ ਮੁਤਾਬਕ ਸਿਵਲ ਹਸਪਤਾਲ ਫਰੀਦਕੋਟ ਵਿਖੇ ਅੱਜ ਅੰਗਹੀਣਾਂ ਲਈ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੀ ਸੂਚਨਾ ਅਖਬਾਰ ਰਾਹੀਂ ਦਿੱਤੀ ਗਈ ਸੀ। ਜ਼ਿਕਰਯੋਗ ਹੈ ਕਿ ਇਸ ਕੈਂਪ ਵਿੱਚ ਅੰਗਹੀਣਾਂ ਦੇ ਇਲਾਜ, ਉਹਨਾਂ ਨੂੰ ਜ਼ਰੂਰਤ ਦਾ ਸਮਾਨ ਵੰਡਣ, ਪੈਨਸ਼ਨ ਅਤੇ ਸਰਟੀਫਿਕੇਟ ਦਿੱਤੇ ਜਾਣ ਬਾਰੇ ਜਾਣਕਾਰੀ ਦੇਣੀ ਸੀ, ਜਿਸ ਦੇ ਚੱਲਦੇ ਜ਼ਿਲ੍ਹੇ ਭਰ ਦੇ ਅੰਗਹੀਣ ਇੱਥੇ ਪਹੁੰਚੇ। ਪਰ ਅਫਸੋਸ ਕਿ ਉਹਨਾਂ ਨੂੰ ਅੱਗੇ ਲਿਖਿਆ ਮਿਲਿਆ ਕਿ ਇਹ ਕੈਂਪ ਛੱਬੀ ਤਰੀਕ ਨੂੰ ਲੱਗੇਗਾ। ਇਸ ਬਾਰੇ ਅੰਗਹੀਣਾਂ ਦਾ ਕਹਿਣਾ ਹੈ ਕਿ ਕੋਈ ਵੀ ਸਰਕਾਰ ਉਹਨਾਂ ਲਈ ਕੁਝ ਨਹੀਂ ਕਰਦੀ, ਬਜਾਏ ਉਹਨਾਂ ਦਾ ਮਜ਼ਾਕ ਉਡਾਉਣ ਤੋਂ।
ਸਰ, ਸਾਨੂੰ ਇੱਥੇ ਬੁਲਾਇਆ ਗਿਆ ਜੀ, ਪੰਜਾਬ ਸਰਕਾਰ ਵੱਲੋਂ ਕੈਂਪ ਲਾਇਆ ਜਾ ਰਿਹਾ। ਜੋ ਅੰਗਹੀਣ ਨੂੰ ਸਰਕਾਰੀਆਂ ਸਹੂਲਤਾਂ ਮਿਲਦੀਆਂ, ਉਹ ਕੈਂਪ ਦੇ ਵਿੱਚ ਫਾਰਮ ਭਰੇ ਜਾਣਗੇ ਤੇ ਕੈਂਪ ਦੇ ਵਿੱਚ ਨਾਲ ਦੀ ਨਾਲ ਲਾਗੂ ਕੀਤੀਆਂ ਜਾਣਗੀਆਂ। ਤੇ ਆ ਕੇ ਜਦੋਂ ਅਸੀਂ ਆਏ, ਪਤਾ ਲੱਗਿਆ ਜੀ ਇੱਥੇ ਕੋਈ ਕੈਂਪ ਦਾ ਪ੍ਰਬੰਧ ਹੀ ਨਹੀਂ ਗਿਆ ਜੀ। ਸਰ, ਉਸ ਬਾਰੇ ਸਾਨੂੰ ਕੁਛ ਨਹੀਂ ਦੱਸਿਆ ਗਿਆ। ਸਾਨੂੰ ਤਾਂ ਕੈਂਪ ਲਾਉਣ ਦੀ ਤਰੀਕ ਦਿੱਤੀ ਗਈ ਸੀ ਉੱਨੀ ਜੀ। ਸਰ, ਸਾਨੂੰ ਪਰੇਸ਼ਾਨੀਆਂ ਬਹੁਤ ਜ਼ਿਆਦਾ, ਕੋਈ ਬੰਦਾ ਰੁੜ ਕੇ ਆਇਆ, ਕੋਈ ਨੇਤਰਹੀਣ ਆ, ਕੋਈ ਗੂੰਗਾ ਬੋਲਾ, ਕੋਈ ਕਿਰਾਏ ਤੇ ਗੱਡੀ ਲੈ ਕੇ ਆਇਆ, ਬਹੁਤ ਔਖੇ ਹੋ ਕੇ ਆਏ ਆ ਜੀ।
ਕੀ ਪਰੇਸ਼ਾਨੀ?
ਇੱਥੇ ਸਰ ਕੋਈ ਬੈਠਣ ਲਈ ਪ੍ਰਬੰਧ ਨਹੀਂਗਾ, ਕੋਈ ਪਾਣੀ ਲਈ ਪ੍ਰਬੰਧ ਨਹੀਂਗਾ, ਨਾ ਕੋਈ ਕੈਂਪ ਦਾ ਪ੍ਰਬੰਧ ਆ, ਨਾ ਕਿਸੇ ਕੋਲੇ ਕੋਈ ਫਾਰਮ ਆ, ਕੋਈ ਮਹਿਕਮੇ ਦਾ ਅਫਸਰ ਹੀ ਨਹੀਂ ਆਇਆ ਜੀ।
ਠੰਡੇ ਆ।
ਸਿਵਲ ਸਰਜਨ ਨਾਲ ਗੱਲ ਕੀਤੀ ਹੈ ਜੀ, ਉਹ ਕਹਿ ਰਹੇ ਵੀ ਸਾਡਾ ਕੋਈ ਰੋਲ ਨਹੀਂਗਾ, ਇਹ ਐਸਡੀਐਮ ਨਾਲ ਗੱਲ ਕਰੋ ਜੀ, ਡੀ ਸਾਹਿਬ ਨਾਲ ਗੱਲ ਕਰੋ ਜੀ।
ਕੀ ਕਹਿ ਰਹੇ ਹੋ?
ਜੀ ਉਹ ਕਹਿੰਦੇ ਵੀ ਸਾਡਾ ਕੋਈ ਰੋਲ ਨਹੀਂਗਾ, ਤਰੀਕ ਐਸਡੀਐਮ ਨੇ ਵਧਾਈ ਹੈ ਜੀ।
ਜੌਬ ਲਈ ਤਰਸ ਰਹੇ ਹਾਂ, ਸਰਕਾਰਾਂ ਦਾ ਕਿਸੇ ਵੱਲ ਸਾਡੇ ਵੱਲ ਕੋਈ ਧਿਆਨ ਨਹੀਂ। ਇੱਥੇ ਕੈਂਪ 'ਚ ਬੁਲਾਇਆ ਗਿਆ, ਉਹ ਵੀ ਸਾਨੂੰ ਦੱਸਿਆ ਨਹੀਂ ਗਿਆ ਵੀ ਅਸੀਂ ਪੋਸਟਪੋਨ ਪਾ ਰਹੇ ਹਾਂ। ਪਰ ਹੈਂਡੀਕੈਪਟਾਂ ਨੂੰ ਇੰਨਾ ਤਾਂ ਖਿਆਲ ਰੱਖਣਾ ਚਾਹੀਦਾ ਹੈ ਕਿ ਵੀ ਹੈਂਡੀਕੈਪਟਾਂ ਇਹਨਾਂ ਨੂੰ ਆਉਣਾ ਜਾਣਾ ਬਹੁਤ ਔਖਾ ਹੈ, ਬਟ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਇਹਨਾਂ ਨੂੰ ਪਹਿਲਾਂ ਹੀ ਤਰੀਕ ਦੇ ਦੇਣੀ ਚਾਹੀਦੀ ਸੀ, ਦੋ ਤਿੰਨ ਦਿਨ ਪਹਿਲੇ ਐਡਵਾਂਸ 'ਚ ਦੱਸ ਦੇਣਾ ਚਾਹੀਦਾ ਸੀ ਵੀ ਅਸੀਂ ਪੋਸਟਪੋਨ ਪਾ ਰਹੇ ਹਾਂ, ਵੀ ਨਾ ਆਇਆ ਜਾਵੇ। ਇੱਥੇ ਆਏ ਤੇ ਨਿਰਾਸ਼ਾ ਹੀ ਮਿਲੀ ਕਿਉਂਕਿ ਕੈਂਪ ਦੀ ਕੋਈ ਤਿਆਰੀ ਨਹੀਂ ਕੀਤੀ ਗਈ। ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਦੀ ਕੁਆਲੀਫਿਕੇਸ਼ਨ ਹੈ ਉਸ ਤਰ੍ਹਾਂ ਦੀ ਜੌਬ ਦਿੱਤੀ ਜਾਵੇ, ਜੋ ਵੀ ਹੈਂਡੀਕੈਪਟਾਂ ਨੂੰ ਬਣਦੀਆਂ ਸਹੂਲਤਾਂ ਉਹ ਸਹੂਲਤਾਂ ਦਿੱਤੀਆਂ ਜਾਣ। ਜੀ ਕੋਈ ਸਹੂਲਤ ਨਹੀਂ ਦਿੱਤੀ ਗਈ। ਸਾਰੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਲੰਘ ਜਾਂਦੀਆਂ, ਪਰ ਕਿਸੇ ਦਾ ਕੋਈ ਹੈਂਡੀਕੈਪਟਾਂ ਵੱਲ ਤਾਂ ਧਿਆਨ ਹੀ ਨਹੀਂ ਹੈ। ਅਸੀਂ ਇਹ ਕਰਜ਼ੇ ਲਾਹ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਪਰ ਹੈਂਡੀਕੈਪਟਾਂ ਵੱਲ ਕੋਈ ਧਿਆਨ ਨਹੀਂ। ਕੀ ਹੈਂਡੀਕੈਪਟ ਸਮਾਜ ਦਾ ਹਿੱਸਾ ਨਹੀਂ? ਕਿ ਇਹ ਸਰਕਾਰਾਂ ਨੂੰ ਵੋਟਾਂ ਨਹੀਂ ਦਿੰਦੇ? ਜੇ ਉਹਨਾਂ ਨੇ ਵੀ ਵੋਟਾਂ ਇਹਨਾਂ ਤੋਂ ਵੀ ਲੈਣੀਆਂ ਹੈ, ਇਹ ਵੀ ਸਮਾਜ ਦਾ ਹਿੱਸਾ ਹੈ, ਤੇ ਫਿਰ ਸਾਨੂੰ ਵੀ ਬਰਾਬਰ ਬਣਦੇ ਹੱਕ ਦਿੱਤੇ ਜਾਣ।
ਸਿਵਲ ਸਰਜਨ ਨਾਲ ਗੱਲ ਕਰਨ ਤੇ ਉਹਨਾਂ ਇਸ ਦੇ ਜ਼ਿੰਮੇਵਾਰ ਪ੍ਰਸ਼ਾਸਨ ਨੂੰ ਦੱਸਿਆ ਹੈ।
ਹੈ ਕਿ ਇਹ ਕੈਂਪ ਉੱਨੀ ਤਰੀਕ ਨੂੰ ਹੋਣਾ ਨਿਸ਼ਚਿਤ ਹੋਇਆ ਸੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਕੈਂਪ ਲੱਗਣਾ। ਉਸ ਤੋਂ ਉਪਰੰਤ ਥੋੜ੍ਹੇ ਦਿਨ ਪਹਿਲਾਂ ਐਸਡੀਐਮ ਫਰੀਦਕੋਟ ਨੇ ਮੀਟਿੰਗ ਬੁਲਾਈ ਸੀ, ਜਿੱਥੇ ਸਾਡੇ ਅਧਿਕਾਰੀ ਤੇ ਕਰਮਚਾਰੀ ਗਏ ਸੀ। ਉੱਥੇ ਉਹਨਾਂ ਨੇ ਦੱਸਿਆ ਕਿ ਉਹਦਾ ਨਾਲੇ ਸਾਨੂੰ ਉਹਦੀ ਲਿਖਤੀ ਰੂਪ 'ਚ ਚਿੱਠੀ ਦੇ ਤੌਰ ਤੇ ਸੂਚਨਾ ਵੀ ਆ ਗਈ ਹੈ ਵੀ ਇਹ ਕੈਂਪ ਉੱਨੀ ਤੋਂ ਛੱਬੀ ਨੂੰ ਸ਼ਿਫਟ ਹੋ ਗਿਆ। ਇਸ ਕਰਕੇ ਹੁਣ ਸਾਡੇ ਵੱਲੋਂ ਕੈਂਪ ਦੀ ਜਿਹੜੀ ਹੈ ਛੱਬੀ ਤਰੀਕ ਨੂੰ ਜਿਹੜੀ ਹੈ ਤਿਆਰੀ, ਇਹ ਸੂਚਨਾ ਜਿਹੜੀ ਹੈ ਦੇਣ ਦਾ ਫਰਜ਼ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਹੈ।
ਸਰ ਨੂੰ।
ਸਾਨੂੰ ਤਾਂ ਉਹਨਾਂ ਨੇ ਲਿਖਿਆ ਵੀ ਉੱਨੀ ਨੂੰ ਛੱਬੀ ਹੋ ਗਿਆ, ਕਿਉਂਕਿ ਇਹ ਕੈਂਪ ਉਹਨਾਂ ਵੱਲੋਂ ਆਰਗੇਨਾਈਜ਼ ਹੋ ਰਿਹਾ, ਇਸ ਕਰਕੇ ਸਾਨੂੰ ਤਾਂ ਇੰਨੀ ਕਮਿਊਨੀਕੇਸ਼ਨ ਆਈ ਹੈ ਵੀ ਉੱਨੀ ਤੋਂ ਛੱਬੀ ਹੋ ਗਈ। ਰੂਟੀਨ ਦੇ ਵਿੱਚ ਸਾਡਾ ਜਿਹੜਾ ਹੈ, ਰੂਟੀਨ ਦੇ ਵਿੱਚ ਸਾਡਾ ਬੁੱਧਵਾਰ ਫਿਕਸ ਹੈ, ਜਿਸ ਦਿਨ ਥੋੜ੍ਹੇ ਆਉਂਦੇ ਨੇ। ਉਹ ਅਸੀਂ ਜਿਹੜਾ ਇੰਤਜ਼ਾਮ ਹੈ ਛੱਬੀ ਤਰੀਕ ਵਾਸਤੇ ਆਲਰੇਡੀ ਮੀਟਿੰਗ ਹੋ ਗਈ ਹੈ, ਛੱਬੀ ਤਰੀਕ ਵਾਸਤੇ ਅਸੀਂ ਉਹ ਇੰਤਜ਼ਾਮ ਕਰ ਰਹੇ ਹਾਂ।
ਉਧਰ ਐਸਡੀਐਮ ਗੁਰਜੀਤ ਸਿੰਘ ਨੇ ਕਿਹਾ ਕਿ ਕਿਸੇ ਕਾਰਨ ਇਹ ਕੈਂਪ ਕੈਂਸਲ ਕਰ ਦਿੱਤਾ ਗਿਆ ਹੈ, ਪਰ ਇਸ ਦਾ ਮੁੱਖ ਮਕਸਦ ਅੰਗਹੀਣਾਂ ਨੂੰ ਫਾਇਦਾ ਦੇਣਾ ਹੀ ਹੈ।
ਇਹ ਕੈਂਪ ਪਹਿਲਾਂ ਉੱਨੀ ਤਰੀਕ ਹੀ ਰੱਖੀ ਗਈ ਸੀ, ਪਰ ਸਿਵਲ ਸਰਜਨ ਦਫ਼ਤਰ ਦੇ ਕੁਛ ਡਾਕਟਰ ਮੇਰੇ ਕੋਲ ਆਏ ਸਨ। ਉਹਨਾਂ ਕਿਹਾ ਕਿ ਜਿਹੜੀ ਆਡੀਓਮੈਟਰੀ ਮਸ਼ੀਨ ਹੈ ਜਾਂ ਕਮਰਾ ਜਿੱਥੇ ਕਿ ਕੰਨਾਂ ਤੋਂ ਬੋਲੇ ਜਿਹੜੇ ਵਿਅਕਤੀ ਨੇ ਉਹਨਾਂ ਦਾ ਟੈਸਟ ਕੀਤਾ ਜਾਂਦਾ, ਉਹ ਸਿਵਲ ਸਿਵਲ ਹਸਪਤਾਲ ਵਿੱਚ ਨਹੀਂ ਹੈ। ਇਸ ਲਈ ਅਸੀਂ ਇਹ ਡੇਟ ਪੋਸਟਪੋਨ ਕਰਕੇ ਅਤੇ ਛੱਬੀ ਤਰੀਕ ਨੂੰ ਮੈਡੀਕਲ ਕਾਲਜ ਵਿੱਚ ਇਹ ਕੈਂਪ ਲਾਉਣ ਦਾ ਫੈਸਲਾ ਕੀਤਾ ਸੀ, ਤਾਂ ਕਿ ਮਰੀਜ਼ਾਂ ਨੂੰ ਉਹ ਇੱਧਰੋਂ ਉੱਧਰ ਭਟਕਣਾ ਨਾ ਪਵੇ ਅਤੇ ਉੱਥੇ ਮੌਕੇ 'ਤੇ ਹੀ ਉਹਨਾਂ ਦਾ ਜਿਹੜਾ ਉਹਨਾਂ ਨੂੰ ਚੈੱਕ ਕਰਕੇ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਜਾ ਸਕੇ। ਉਹ ਅਸਲ ਵਿੱਚ ਪ੍ਰੋਬਲਮ ਇਹ ਹੈ ਕਿ ਕਮਿਊਨੀਕੇਸ਼ਨ ਗੈਪ ਰਹਿ ਗਿਆ। ਅਖਬਾਰ ਦੇ ਵਿੱਚ ਛੱਬੀ ਤਰੀਕ ਜਿਹੜੀ ਸੀ ਉਹ ਤਾਂ ਛਪ ਗਈ, ਪਰ ਉੱਨੀ ਤਰੀਕ ਨੂੰ ਕੈਂਸਲੇਸ਼ਨ ਦੀ ਜਿਹੜੀ ਖਬਰ ਸੀ ਉਹ ਨਹੀਂ ਛਪ ਸਕੀ। ਇਸ ਕਰਕੇ ਥੋੜ੍ਹੀ ਕੰਪਰੋਮਾਈਜ਼ ਜਿਹਾ ਕੰਮ ਹੋਇਆ। ਉਹ ਅਸਲ 'ਚ ਹੁਣ ਛੱਬੀ ਤਰੀਕ ਨੂੰ ਕਰਨਾ ਸੀ ਨਾ ਅਸੀਂ, ਉੱਨੀ ਤਰੀਕ ਤਾਂ ਅਸੀਂ ਕੈਂਸਲ ਕਰ ਚੁੱਕੇ ਸੀ। ਇਸ ਕਰਕੇ ਉਹ ਉੱਥੇ ਪ੍ਰਬੰਧ ਹੁਣ ਛੱਬੀ ਤਰੀਕ ਨੂੰ ਮੈਡੀਕਲ ਕਾਲਜ ਵਿੱਚ ਜਿਹੜਾ ਉਹ ਕੀਤਾ ਜਾਏਗਾ ਪੂਰਾ ਬੈਠਣ ਦਾ ਵੀ, ਉਹਨਾਂ ਦੇ ਪਾਣੀ ਪੀਣ ਦਾ ਸਾਰਾ ਪ੍ਰਬੰਧ ਕੀਤਾ ਜਾਏਗਾ। ਇਸ ਕੈਂਪ ਦਾ ਮਕਸਦ ਹੀ ਇਹੀ ਹੈ ਕਿ ਜਿਨ੍ਹਾਂ ਦੇ ਸਰਟੀਫਿਕੇਟ ਨਹੀਂ ਮਿਲ ਰਹੇ, ਉਹਨਾਂ ਨੂੰ ਮੌਕੇ 'ਤੇ ਚੈੱਕ ਕਰਕੇ ਉਹਨਾਂ ਦੇ ਸਰਟੀਫਿਕੇਟ ਜਾਰੀ ਕੀਤੇ ਜਾਣ, ਤਾਂ ਕਿ ਉਹ ਲੋੜੀਂਦੀਆਂ ਜਿਹੜੀਆਂ ਸਹੂਲਤਾਂ ਇਹਨਾਂ ਨੂੰ ਮਿਲਣੀਆਂ ਨੇ ਉਹ ਪ੍ਰਾਪਤ ਕਰ ਸਕਣ।
ਫਰੀਦਕੋਟ ਤੋਂ ਨਰੇਸ਼ ਸੇਠੀ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.